ਓ ਬੱਲੇ ਬੱਲੇ ਨੀ ਬਿੱਲੇ ਬਿੱਲੇ ਨੈਣਾਂ ਵਾਲੀਏ, ਇੱਕ ਤੇਰੀਆਂ ਅੱਖਾਂ ਨੇ ਮੁੰਡੇ ਪੱਟ ਤੇ, ਓ ਬਿੱਲੇ ਬਿੱਲੇ ਨੈਣਾਂ ਵਾਲੀਏ।
ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਦਾ Rohanlikhari. I hope ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਤੇ ਅੱਜ ਅਸੀਂ ਗੱਲ ਕਰਾਂਗੇ 35 lakh, 35 lakh, ਜੋ 35 lakh ਦੀ ਚਰਚਾ ਉੱਡੀ ਸੀ, ਅੱਜ ਅਸੀਂ ਉਹਦਾ ਪਾਰਟ 2 ਲੈ ਕੇ ਆਏ ਹਾਂ। ਤੇ ਸਾਰੇ ਜਾਣੇ ਵੀਡੀਓ ਨਾਲ ਜੁੜੇ ਰਹੋ ਤੇ ਜਿਹੜੇ ਚੈਨਲ ਤੇ ਨਵੇਂ ਆਏ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਕਲਿੱਕ ਕਰਕੇ ਤੇ ਆਲ ਨੋਟੀਫਿਕੇਸ਼ਨ ਔਨ ਕਰ ਲਿਓ। ਤੇ ਆਹ ਦੇਖੋ ਹੁਣ ਤੁਸੀਂ ਵੀਡੀਓ।
अभी मजा आएगा ना भिड़ू।
ਤੇ ਇੰਨੇ ਪਰਚੇ ਚੱਲਦੇ ਨੂੰ ਤੇ ਕਦੋਂ ਪਤਾ ਲੱਗਾ ਕਿ ਉਹ ਨਸ਼ੇੜੀ ਹੈ?
ਮੈਨੂੰ ਨਸ਼ਿਆਂ ਬਾਰੇ ਪਤਾ ਲੱਗਾ ਸੀ, ਮੈਂ ਮਤਲਬ ਜਦੋਂ ਸਿਗਰਟ ਵਗੈਰਾ ਪੀਂਦਾ ਹੈ, ਮੈਨੂੰ ਉਹਦੇ ਕੋਲੋਂ ਇੱਕ ਦੋ ਵਾਰ ਮਿਲੀਆਂ ਵੀ ਸਿਗਰਟਸ ਵਗੈਰਾ, ਹੋਰ ਵੀ ਬਹੁਤ ਸਾਰੀਆਂ ਚੀਜ਼ਾਂ। ਤੇ ਉਹਦੇ ਨਵੇਂ ਸਾਲ ਵਾਲੇ ਦਿਨ ਇੱਕ ਦਿਨ ਉਹਨੂੰ ਪੁਲਿਸ ਚੱਕ ਕੇ ਲੈ ਗਈ ਸੀ ਉਹਦੇ ਘਰੋਂ।
ਕਿਹੜੇ ਸਾਲ 'ਚ?
ਮੈਨੂੰ ਇੰਨਾ ਯਾਦ ਨਹੀਂ, ਮੇਬੀ 2019-20 ਦੇ ਵਿੱਚ। ਪ੍ਰੋਪਰ ਮੈਨੂੰ ਯਾਦ ਨਹੀਂ ਆ। ਤੇ ਉਦੋਂ ਮੈਨੂੰ ਪਤਾ ਲੱਗਾ ਸੀਗਾ ਕਿ ਉਹਦੇ ਤੇ ਕੇਸ ਚੱਲ ਰਿਹਾ ਆ।
रुको जरा, सबर करो। बोला धक्का मुक्की नहीं करने का, आराम से लेने का। हाँ।
ਤੇ ਦੂਸਰੀ ਗੱਲ ਬਾਈ, ਜੇ ਉਹਨੇ 35 lakh ਖਾਧੇ ਵੀ ਆ ਤੇ ਜਦੋਂ ਉਹਨੂੰ ਫੇਮ ਮਿਲ ਗਈ ਆ, ਉਹਦੇ ਮਿਲੀਅਨ ਚ ਫੋਲੋਅਰ ਹੋ ਗਏ, ਤੂੰ ਉਹਨੂੰ ਫੇਰ ਕਿਉਂ ਭੰਡਣ ਦਿਆ? ਤੂੰ ਪਹਿਲਾਂ ਵੀ ਗੱਲਬਾਤ ਕਰ ਸਕਦਾ ਕਿ ਇਹਨੇ ਮੇਰੇ 35 lakh ਖਾਧੇ ਆ। ਜਿਵੇਂ ਕਿ ਤੁਹਾਨੂੰ ਪਤਾ ਆ, ਫਿਰ 35 lakh ਖਾ ਲਏ। ਤੇ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆ ਰਹੀ ਯਾਰ, ਜੇ ਤੂੰ ਉਹਦੇ ਕੋਲ 35 lakh ਖਾਧੇ ਵੀ ਆ, ਤੂੰ ਉਹਨੂੰ ਛੱਡਿਆ ਕਿਸ ਰੀਜ਼ਨ ਕਰਕੇ? ਜੇ ਤੈਨੂੰ ਪਤਾ ਸੀ ਕਿ ਉਹ ਇਦਾਂ ਨਸ਼ੇ ਵਗੈਰਾ ਕਰਦਾ ਹੈ, ਉਹਨੂੰ
ਨਸ਼ਿਆਂ ਬਾਰੇ ਪਤਾ ਲੱਗਾ ਸੀ, ਮੈਂ ਮਤਲਬ ਜਦੋਂ ਸਿਗਰਟ ਵਗੈਰਾ ਪੀਂਦਾ ਹੈ, ਮੈਨੂੰ ਉਹਦੇ ਕੋਲੋਂ ਇੱਕ ਦੋ ਵਾਰ ਮਿਲੀਆਂ ਵੀ ਸਿਗਰਟਸ ਵਗੈਰਾ, ਹੋਰ ਵੀ ਬਹੁਤ ਸਾਰੀਆਂ ਚੀਜ਼ਾਂ।
ਪਹਿਲਾਂ ਵੀ ਪੁਲਿਸ ਨੇ ਚੱਕਿਆ ਤੇ ਪਰਚੇ ਵਗੈਰਾ ਪਏ ਆ, ਤੇ ਤੂੰ ਫੇਰ ਉਹਦੇ ਨਾਲ ਕਿਉਂ ਰਹਿੰਦੀ ਸੀ? 35 lakh ਖਾਣ ਤੋਂ ਬਾਅਦ ਹੀ ਕਿਉਂ ਛੱਡਿਆ ਯਾਰ? ਜੇ ਇੱਡੀ ਗੱਲ ਸੀ, ਤੂੰ ਪਹਿਲਾਂ ਹੀ ਉਹਨੂੰ ਛੱਡ ਦਿੰਦੀ। 35 lakh ਖਾਣ ਦੀ ਤਾਂ ਕੋਈ ਗੱਲ ਹੀ ਨਹੀਂ ਸੀ ਫਿਰ ਬਣਦੀ। ਤੇ ਦੂਸਰੀ ਗੱਲ, ਹੁਣ ਅਸੀਂ ਇਹ ਸਭ ਛੱਡੋ ਯਾਰ, 35 lakh ਖਾਧੇ ਕਿ 35 lakh ਨਹੀਂ ਖਾਧੇ, ਦਿੱਤੇ ਆ, ਕੀ ਹਿਸਾਬ ਕਿਤਾਬ, ਸਾਨੂੰ ਨਹੀਂ ਇਹ ਚੀਜ਼ ਦਾ ਪਤਾ ਜ਼ਿਆਦਾ। ਤੇ ਆਪਣੀ ਰਾਏ ਤੁਸੀਂ ਕਮੈਂਟਾਂ 'ਚ ਜ਼ਰੂਰ ਦੱਸਿਓ। ਤੇ ਹੁਣ ਤੁਹਾਨੂੰ ਮੈਂ ਮੇਨ ਚੀਜ਼, ਜਿਹੜੀ ਮੇਨ ਇੰਪੋਰਟੈਂਟ ਚੀਜ਼, ਉਹ ਦੱਸਣ ਲੱਗਿਆ ਕਿ 35 lakh ਗਏ ਕਿੱਥੇ ਆ ਜੇ ਖਾਧੇ ਆ। ਤੇ 35 lakh ਚੋਂ 10 lakh ਦੀ ਹੋ ਗਈ ਸ਼ੋਪਿੰਗ, 20 lakh ਦੀ ਆ ਗਈ ਵਰਨਾ, ਤੇ ਜਿਹੜਾ 5 lakh ਬਚਿਆ ਸੀ ਨਾ, ਉਹ 5 lakh ਦੇ ਅਗਲੀ ਮੋਲ 'ਚ ਗਈ ਸੀ, ਖਾਧਾ ਪੀਤਾ। ਤੇ ਆਹ ਵੇਖ ਵੀਡੀਓ, ਇੱਥੇ 35 lakh ਹੁਣ ਫਿਰ ਸਾਰੇ ਪਚ ਗਏ ਆ।
ਆਮ ਸੌਰੀ, ਬਟ ਨਾਮ ਸੁਣਨ 'ਚ ਬਹੁਤ ਭੈੜਾ ਲੱਗਦਾ। ਤੇ ਅਸੀਂ ਹੁਣ ਜਾ ਰਹੇ ਹਾਂ।
ਆਹ ਉਹ ਵੀਰ ਮੇਰੇ ਨੂੰ ਵੀਡੀਓ ਭੇਜਤੀ ਜਿਹਨੇ 35 lakh ਖਵਾਏ ਸੀ, ਤੇ ਆਹ ਉਹਨੂੰ ਦੱਸਣਾ ਚਾਹੁੰਦਾ, ਤੇਰੇ ਸਾਰੇ ਪੈਸੇ 35 lakh ਦੇ 35 lakh ਪਚ ਚੁੱਕੇ ਆ। ਤੇ ਬਾਕੀ ਇਦਾਂ ਦੀਆਂ ਕਾਮੇਡੀ ਤੇ ਫਨੀ ਸ਼ਾਇਰੀ ਵੀਡੀਓਜ਼ ਵੇਖਣ ਲਈ ਤੁਸੀਂ ਚੈਨਲ ਸਬਸਕ੍ਰਾਈਬ ਕਰ ਲਿਓ। ਬਾਕੀ ਧੰਨਵਾਦ ਜੀ ਸਾਰਿਆਂ ਦਾ।
कितने तेजस्वी लोग हैं हमारे पास, कितने शानदार विचार रखते हैं।